ਮੰਚ ਤੇ ਬਿਰਾਜਮਾਨ ਸਰਦਾਰ ਜਸਬੀਰ ਸਿੰਘ ਗੜੀ, ਚੇਅਰਮੈਨ ਐਸਸੀ ਕਮਿਸ਼ਨ ਪੰਜਾਬ, ਉਹਨਾਂ ਦੇ ਨਾਲ ਬੈਠੇ ਹੋਏ ਮੇਜਰ ਸੋਮਨਾਥ ਜੀ, ਜੇਪੀ ਸਿੰਘ ਜੀ ਔਰ ਇਸ ਪ੍ਰੋਗਰਾਮ ਨੂੰ ਆਰਗੇਨਾਈਜ਼ ਕਰਨ ਵਾਲੇ ਕੇਵਲ ਸਰੰਗਲ ਜੀ ਔਰ ਇਸ ਪੰਡਾਲ ਵਿੱਚ ਬੈਠੇ ਸਤਿਕਾਰਯੋਗ ਸਾਥੀਓ, ਜੈ ਭੀਮ,
ਜੈ ਭਾਰਤ।
ਸਤਿਕਾਰਯੋਗ ਸਾਥੀਓ, ਅੱਜ ਦਾ ਜਿਹੜਾ ਵਿਸ਼ਾ ਹੈ ਉਹ ਸੰਵਿਧਾਨ ਦਿਵਸ ਦੇ ਉੱਪਰ ਅਸੀਂ ਰੱਖਿਆ ਔਰ ਮੈਂ ਜਦੋਂ ਸਾਥੀਆਂ ਨੂੰ ਦੇਖ ਰਿਹਾ ਸੀ ਤੇ ਮੇਰੇ ਮਨ ਦੇ ਵਿੱਚ ਇੱਕ ਗੱਲ ਆ ਰਹੀ ਸੀ। ਇੱਕ ਸ਼ਾਇਰ ਦਾ ਇੱਕ ਸ਼ੇਰ ਹੈ, ਅੱਜ ਆਖਾਂ ਕਾਂਸ਼ੀ ਰਾਮ ਨੂੰ ਕਿਤੇ ਕਬਰਾਂ ਵਿੱਚੋਂ ਬੋਲ, ਅੱਜ ਆਖਾਂ ਕਾਂਸ਼ੀ ਰਾਮ ਨੂੰ ਕਿਤੇ ਕਬਰਾਂ ਵਿੱਚੋਂ ਬੋਲ, ਫੇਰ ਕਿਤਾਬੇ ਮਿਸ਼ਨ ਦਾ ਕੋਈ ਅਗਲਾ ਵਰਕਾ ਫੋਲ। ਇਹ ਮਿਸ਼ਨ ਬਾਬਾ ਸਾਹਿਬ ਅੰਬੇਡਕਰ ਜੀ ਦਾ, ਕਿਉਂਕਿ ਇਹ ਮਿਸ਼ਨ ਦੀਆਂ ਗੱਲਾਂ ਕਰਨੀਆਂ ਬਹੁਤ ਸੁਖਾਲੀਆਂ ਨੇ, ਲੇਕਿਨ ਅਸੀਂ ਲੋਕ ਸੰਵਿਧਾਨ ਦਿਵਸ ਮਨਾ ਰਹੇ ਹਾਂ ਲੇਕਿਨ ਸੰਕਲਪ ਕੋਈ ਨਹੀਂ ਕਰਕੇ ਜਾਂਦੇ। ਜਿਸ ਦਿਨ ਬਾਬਾ ਸਾਹਿਬ ਅੰਬੇਡਕਰ ਨੇ ਸੰਵਿਧਾਨ ਸੌਂਪਿਆ ਇਸ ਦੇਸ਼ ਨੂੰ ਔਰ ਪਾਰਲੀਮੈਂਟ ਦੇ ਵਿੱਚ ਇੱਕ ਉਸ ਵੇਲੇ ਦਾ ਮੈਂਬਰ ਪਾਰਲੀਮੈਂਟ ਜਿਹਦਾ ਨਾਂ ਹੈ ਸ਼ਿੱਬਨ ਲਾਲ ਸਕਸੈਨਾ, ਔਰ ਉਹ ਜਿਹੜੀਆਂ ਕਨਸਟੀਟਿਊਸ਼ਨਲ ਡਿਬੇਟਸ ਨੇ, ਜੇ ਤੁਸੀਂ ਕਦੇ ਉਹਨੂੰ ਪੜ੍ਹੋ ਤਾਂ ਦਸ ਖੰਡਾਂ ਦੇ ਵਿੱਚ ਉਹ ਕਨਸਟੀਟਿਊਸ਼ਨਲ ਡਿਬੇਟਸ ਨੇ, ਜਿਹਦੇ ਵਿੱਚ ਸ਼ਿੱਬਨ ਲਾਲ ਸਕਸੈਨਾ ਇਹ ਗੱਲ ਕਹਿੰਦਾ ਕਿ ਇਹ ਡਾਕਟਰ ਅੰਬੇਡਕਰ ਹੈ, ਇਹ ਕਿਸੇ ਦੀ ਗੱਲ ਨਹੀਂ ਮੰਨੇਗਾ, ਇਸ ਲਈ ਜੋ ਕਰਦਾ ਇਹਨੂੰ ਕਰਨ ਦਿਓ, ਲੇਕਿਨ ਅਸੀਂ ਜਦੋਂ ਸੱਤਾ ਦੇ ਕਾਬਜ਼ ਹੋਵਾਂਗੇ ਅਸੀਂ ਸੰਵਿਧਾਨ ਨੂੰ ਬਦਲ ਕੇ ਰੱਖ ਦਿਆਂਗੇ। ਸਾਥੀਓ, ਅੱਜ ਸੱਤਰ ਸਾਲਾਂ ਦੇ ਵਿੱਚ ਉਹ ਸੰਵਿਧਾਨ ਨੂੰ ਬਦਲਣ ਵਾਲੇ ਪਾਸੇ ਨੇ, ਉਹ ਸੰਵਿਧਾਨ ਨੂੰ ਬਦਲਣ ਵਾਲੇ ਪਾਸੇ ਨੇ ਔਰ ਅਸੀਂ ਸੱਤਰ ਸਾਲਾਂ ਦੇ ਬਾਅਦ ਵੀ ਅੱਜ ਦੀ ਹੁਣ ਤੱਕ ਅਸੀਂ ਮੰਗਤੇ ਬਣੇ ਬੈਠੇ ਹਾਂ। ਉਹਦਾ ਕਾਰਨ, ਸਭ ਤੋਂ ਵੱਡਾ ਕਾਰਨ ਕੀ ਹੈ ਕਿ ਅਸੀਂ ਲੋਕਾਂ ਨੇ ਬਾਬਾ ਸਾਹਿਬ ਅੰਬੇਡਕਰ ਨੇ ਜੋ ਗੱਲਾਂ ਕਹੀਆਂ ਸੀ ਉਹਨਾਂ ਗੱਲਾਂ ਦੇ ਉੱਪਰ ਪੂਰੀ ਤਰ੍ਹਾਂ ਪਹਿਰਾ ਨਹੀਂ ਦਿੱਤਾ। ਅਸੀਂ ਲੋਕਾਂ ਨੇ ਜੋ ਬਾਬਾ ਸਾਹਿਬ ਅੰਬੇਡਕਰ ਨੇ ਸਾਨੂੰ ਹੁਕਮ ਕੀਤਾ ਸੀ ਉਹਨਾਂ ਗੱਲਾਂ ਤੇ ਪਹਿਰਾ ਨਹੀਂ ਦਿੱਤਾ। ਅਸੀਂ ਬਾਬਾ ਸਾਹਿਬ ਅੰਬੇਡਕਰ ਦੀ ਵਸੀਅਤ ਜਿਹੜੀ ਹੈ ਉਹਨੂੰ ਤਾਂ ਇੰਜੋਏ ਕੀਤਾ, ਲੇਕਿਨ ਬਾਬਾ ਸਾਹਿਬ ਅੰਬੇਡਕਰ ਦੀ ਨਸੀਹਤ ਨੂੰ ਅਸੀਂ ਠੁੱਡ ਮਾਰ ਕੇ ਰੱਖਦੇ ਹਾਂ ਕਿ ਬਾਬਾ ਸਾਹਿਬ ਅੰਬੇਡਕਰ, ਅਸੀਂ ਤੇਰੀ ਰਿਜ਼ਰਵੇਸ਼ਨ ਲੈਣੀ ਹੈ, ਅਸੀਂ ਤੇਰੇ ਹੱਕ ਅਧਿਕਾਰਾਂ ਦਾ ਆਨੰਦ ਮਾਣਨਾ ਹੈ, ਲੇਕਿਨ ਬਾਬਾ ਸਾਹਿਬ ਤੂੰ ਜੋ ਗੱਲ ਕਹਿ ਕੇ ਗਿਆ ਸੀ ਤੇਰੇ ਵੱਲ ਪਿੱਠ ਕਰਕੇ ਤੁਰੇ ਫਿਰਦੇ ਨੇ। ਉਸ ਦਾ ਸਭ ਤੋਂ ਵੱਡਾ ਕਾਰਨ ਕਿ ਅੱਜ ਅਸੀਂ ਲੇਲੜੀਆਂ ਕੱਢਣ ਦੇ ਲਈ ਤਿਆਰ ਹਾਂ। ਅਸੀਂ ਅੱਜ ਕਦੀ ਕੋਈ ਐਟਰੋਸਿਟੀ ਹੁੰਦੀ ਹੈ, ਕਦੀ ਕਿਤੇ ਐਟਰੋਸਿਟੀ ਹੋ ਰਹੀ ਆ, ਤੁਹਾਡੇ ਸੰਵਿਧਾਨਕ ਹੱਕ ਖਤਮ ਕੀਤੇ ਜਾ ਰਹੇ ਨੇ, ਤਾਂ ਇਹਦਾ ਮਤਲਬ ਕਿ ਅਸੀਂ ਬਾਬਾ ਸਾਹਿਬ ਅੰਬੇਡਕਰ ਵੱਲ ਪਿੱਠ ਕਰਕੇ ਬੈਠੇ ਹਾਂ, ਬਾਬਾ ਸਾਹਿਬ ਅੰਬੇਡਕਰ ਦੀ ਗੱਲ ਨਹੀਂ ਮੰਨਦੇ, ਅਸੀਂ ਸੰਵਿਧਾਨ ਨੂੰ ਸਮਝਿਆ ਹੀ ਨਹੀਂ।
ਲਾਸਟ ਗੱਲ ਕਰਾਂਗਾ। ਇੱਕ ਚੀਨ ਦੇ ਵਿੱਚ ਇੱਕ ਆਦਮੀ ਪੈਦਾ ਹੋਇਆ। ਗੱਲ ਬਹੁਤ ਸਮਝਣ ਵਾਲੀ ਹੈ, ਖਾਸ ਕਰਕੇ ਮੁਲਾਜ਼ਮ ਸਾਥੀਆਂ ਨੂੰ। ਚੀਨ ਦੇ ਵਿੱਚ ਇੱਕ ਮੋਸੇ ਤੁੰਗ ਨਾਂ ਦਾ ਆਦਮੀ ਪੈਦਾ ਹੋਇਆ ਔਰ ਚੌਦਾਂ ਸਾਲ ਦੀ ਉਮਰ ਦੇ ਵਿੱਚ ਉਹ ਅਨਾਥ ਹੋ ਗਿਆ। ਉਹਦਾ ਬਾਪ ਮਰ ਗਿਆ ਔਰ ਉਸ ਅਨਾਥ ਬੱਚੇ ਨੂੰ ਉਹਦੀ ਮਾਂ ਨੇ ਪਾਲਿਆ ਔਰ ਉਹਦੀ ਜੀਵਨ ਗਾਥਾ ਜਿਹੜੀ ਹੈ ਉਹ ਆਈ ਹੈ। ਔਰ ਉਹਦੇ ਵਿੱਚ ਮਾਓ ਲਿਖਦਾ ਹੈ, ਕਹਿੰਦਾ, ਇੱਕ ਦਿਨ ਮੇਰੀ ਮਾਂ ਬਿਮਾਰ ਹੋ ਗਈ। ਤਾਂ ਬਿਮਾਰ ਹੋ ਗਈ ਤਾਂ ਮਾਂ ਨੂੰ ਮੈਂ ਹਸਪੀਟਲ ਲੈ ਕੇ ਗਿਆ। ਲੈ ਡਾਕਟਰਾਂ ਨੇ ਇਹ ਗੱਲ ਕਹੀ ਕਿ ਮਾਂ ਤੇਰੀ ਮਾਂ ਤੇਰੀ ਮਾਂ ਜਿਹੜੀ ਹੈ ਉਹ ਪੰਦਰਾਂ ਵੀਹ ਦਿਨ ਹਸਪੀਟਲ ਦੇ ਵਿੱਚ ਰਹੇਗੀ ਔਰ ਉਸ ਤੋਂ ਬਾਅਦ ਉਹ ਠੀਕ ਹੋ ਕੇ ਘਰ ਵਾਪਸ ਆ ਜਾਏਗੀ। ਤਾਂ ਮਾਂ ਲਿਖਦਾ ਹੈ ਕਿ ਮੈਂ ਮਾਂ ਦੇ ਚਿਹਰੇ ਵੱਲ ਵੇਖਿਆ ਤਾਂ ਮਾਂ ਦਾ ਚਿਹਰਾ ਉਦਾਸ ਸੀ। ਮਾਂ ਨੇ ਕਿਹਾ, ਮਾਂ ਨੇ ਮਾਂ ਕਹਿੰਦਾ, ਮੈਂ ਮਾਂ ਨੂੰ ਪੁੱਛਿਆ, ਮਾਂ ਉਦਾਸ ਕਿਉਂ ਹੈ? ਤਾਂ ਕਹਿੰਦਾ, ਮੇਰੀ ਮਾਂ ਨੇ ਕਿਹਾ ਕਿ ਮਾਂ, ਘਰ ਦੇ ਵਿੱਚ ਇੱਕ ਬਗੀਚਾ ਲੱਗਿਆ ਹੋਇਆ, ਘਰ ਦੇ ਵਿੱਚ ਇੱਕ ਫੁਲਵਾੜੀ ਲੱਗੀ ਹੋਈ ਆ, ਮੈਂ ਪੰਦਰਾਂ ਦਿਨ ਹਸਪੀਟਲ ਦੇ ਵਿੱਚ ਰਵਾਂਗੀ ਤਾਂ ਮੈਨੂੰ ਡਰ ਹੈ ਕਿ ਕਿਤੇ ਉਹ ਸੁੱਕ ਨਾ ਜਾਵੇ, ਉਹ ਫੁਲਵਾੜੀ ਕਿਤੇ ਸੁੱਕ ਨਾ ਜਾਵੇ। ਤਾਂ ਉਹਨੇ ਕਿਹਾ, ਮਾਂ ਦੱਸ ਮੈਂ ਕੀ ਕਰ ਸਕਦਾ? ਉਹ ਕਹਿੰਦੀ, ਮੇਰੀ ਇੱਕ ਬੇਨਤੀ ਹੈ ਕਿ ਤੂੰ ਰੋਜ਼ ਉਹਨਾਂ ਬੂਟਿਆਂ ਨੂੰ ਪਾਣੀ ਪਾਉਣਾ। ਮਾਂ ਕਹਿੰਦਾ, ਮੈਂ ਰੋਜ਼ ਬੂਟਿਆਂ ਨੂੰ ਪਾਣੀ ਪਾਉਣਾ ਸ਼ੁਰੂ ਕੀਤਾ। ਜਦ ਪੰਦਰਾਂ ਦਿਨਾਂ ਦੇ ਬਾਅਦ ਮੇਰੀ ਮਾਂ ਹਸਪੀਟਲ ਤੋਂ ਠੀਕ ਹੋ ਕੇ ਘਰ ਪਹੁੰਚੀ ਤਾਂ ਜਿਹੜੇ ਉਹ ਬੂਟੇ ਸੀ ਉਹ ਸੁੱਕ ਚੁੱਕੇ ਸੀ। ਤਾਂ ਮਾਂ ਨੇ ਕਿਹਾ, ਮਾਂ ਮੈਂ ਤੈਨੂੰ ਕਿਹਾ ਸੀ ਬੂਟਿਆਂ ਨੂੰ ਪਾਣੀ ਲਾਉਣਾ ਹੈ, ਤੂੰ ਬੂਟਿਆਂ ਨੂੰ ਪਾਣੀ ਨਹੀਂ ਲਾਇਆ। ਤਾਂ ਮਾਂ ਕਹਿੰਦਾ, ਮਾਂ ਮੈਂ ਇਹਨਾਂ ਬੂਟਿਆਂ ਨੂੰ ਰੋਜ਼ ਪਾਣੀ ਲਾਉਂਦਾ ਰਿਹਾ। ਤਾਂ ਉਹਨੇ ਕਿਹਾ ਕਿ ਮੈਨੂੰ ਇੱਕ ਵਾਰੀ ਦੱਸ ਤਾਂ ਸਹੀ ਕਿ ਪਾਣੀ ਕਿਸ ਤਰ੍ਹਾਂ ਲਾਉਂਦਾ ਰਿਹਾ। ਤਾਂ ਮਾਂ ਨੇ ਇੱਕ ਭਾਂਡਾ ਚੁੱਕਿਆ, ਇੱਕ ਬਰਤਨ ਚੱਕਿਆ ਔਰ ਉਹ ਪਾਣੀ ਜਿਹੜਾ ਸੀ ਬੂਟੇ ਦੇ ਪੱਤਿਆਂ ਦੇ ਉੱਪਰ ਸੁੱਟ ਦਿੱਤਾ। ਤਾਂ ਮਾਂ ਦੀ ਮਾਂ ਨੇ ਆਪਣੀ ਗਲਤੀ ਮੰਨੀ, ਕਹਿੰਦੀ, ਮਾਂ ਕਸੂਰ ਤੇਰਾ ਨਹੀਂ, ਕਸੂਰ ਟੀਚਰ ਕਰਕੇ ਮੇਰਾ ਹੈ ਕਿ ਪਾਣੀ ਜਿਹੜਾ ਉਹ ਬੂਟੇ ਦੇ ਪੱਤਿਆਂ ਦੇ ਉੱਪਰ ਨਹੀਂ, ਬੂਟੇ ਦੀ ਜੜ ਦੇ ਵਿੱਚ ਪਾਇਆ ਜਾਂਦਾ। ਸਾਥੀਓ, ਆਤਮ ਚਿੰਤਨ ਦਾ ਵਿਸ਼ਾ ਕਿ ਅਸੀਂ ਲੋਕ ਕੀ ਜਿਹੜੀ ਫੁਲਵਾੜੀ ਬਾਬਾ ਸਾਹਿਬ ਅੰਬੇਡਕਰ ਨੇ ਲਾਈ, ਜਿਹੜੀ ਫੁਲਵਾੜੀ ਮਾਨਯਵਰ ਸਾਹਿਬ ਨੇ ਲਾਈ, ਉਸ ਫੁਲਵਾੜੀ ਦੇ ਬੂਟਿਆਂ ਨੂੰ ਪਾਣੀ ਦੇਣ ਦਾ ਕੰਮ ਕਰ ਰਹੇ ਹਾਂ? ਅਸੀਂ ਨਹੀਂ ਕਰ ਰਹੇ। ਤਾਂ ਇਹਦਾ ਮਤਲਬ ਕਿ ਅਸੀਂ ਸੰਵਿਧਾਨ ਜਿਹੜਾ ਸਾਡਾ ਉਹ ਡੇ ਬਾਈ ਡੇ ਖਤਮ ਹੁੰਦਾ ਜਾ ਰਿਹਾ। ਇਸ ਕਰਕੇ ਸਾਥੀਓ, ਲੰਬੀ ਚੌੜੀ ਤਕਰੀਰ ਮੈਂ ਨਹੀਂ ਕਰਨਾ ਚਾਹੁੰਦਾ, ਕਿਉਂਕਿ ਅੱਜ ਦੇ ਸਾਡੇ ਜੋ ਮੁੱਖ ਸਪੀਕਰ ਨੇ ਔਰ ਸਾਡੇ ਮੁੱਖ ਮਹਿਮਾਨ ਨੇ, ਅਸੀਂ ਸਰਦਾਰ ਜਸਵੀਰ ਸਿੰਘ ਗੜੀ ਨੂੰ ਸੁਣਾਂਗੇ। ਮੈਨੂੰ ਲੱਗਦਾ ਕਿ ਮਾਓ ਦੀ ਆਤਮ ਕਥਾ ਜਿਹੜੀ ਹੈ, ਜੇ ਇੰਨੀ ਕੁ ਗੱਲ ਦੇ ਉੱਪਰ ਵੀ ਅਸੀਂ ਸਮਝ ਜਾਈਏ ਤਾਂ ਅੱਜ ਤੋਂ ਹੀ ਅਸੀਂ ਬੂਟਿਆਂ ਦੀ ਜੜ੍ਹਾਂ ਨੂੰ ਪਾਣੀ ਪਾਉਣਾ ਸ਼ੁਰੂ ਕਰ ਦਈਏ, ਭਾਵ ਕਿ ਸਮਾਜ ਦੇ ਉਹਨਾਂ ਲੋਕਾਂ ਤੱਕ ਅਪਰੋਚ ਕਰਨੀ ਸ਼ੁਰੂ ਕਰ ਦਈਏ ਜਿਹੜੇ ਲੋਕ ਹੱਕਾਂ ਤੋਂ ਹੀਣੇ ਨੇ, ਜਿਹੜੇ ਲੋਕ ਅਗਿਆਨਤਾ ਦੇ ਵਿੱਚ ਨੇ, ਤਾਂ ਮੈਨੂੰ ਲੱਗਦਾ ਸਾਡੀ ਜਿਹੜੀ ਸਮਾਜ ਦੀ ਵਿਗੜੀ ਬਣ ਸਕਦੀ ਆ। ਇੰਨੀਆਂ ਕੁ ਬੇਨਤੀਆਂ ਕਰਦਾ ਹੋਇਆ ਆਪ ਸਭ ਤੋਂ ਰਜਾ ਚਾਹੁੰਦਾ। ਧੰਨਵਾਦ। ਜੈ ਭੀਮ, ਜੈ ਭਾਰਤ। ਔਰ ਬੋਲਦਿਆਂ ਕੋਈ ਸ਼ਬਦ ਵੱਧ ਘੱਟ ਬੋਲ ਗਿਆ ਹਾਂ ਤਾਂ ਇਸ ਗੱਲ ਦੀ ਮਾਫੀ ਚਾਹੁੰਦਾ। ਜੈ ਭੀਮ, ਜੈ ਭਾਰਤ, ਨਮੋ।